ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Border Bhatti News, ਮੈਂ ਹਾਂ ਮੂਰ ਭੱਟੀ। ਅਕਸਰ ਹੀ ਨਾਕਿਆਂ ਦੇ ਉੱਤੇ ਪੰਜਾਬ ਪੁਲਿਸ ਨਾਲ ਕਿਤੇ ਨਾ ਕਿਤੇ ਪੰਗਾ ਪਿਆ ਰਹਿੰਦਾ ਵਾ। ਅੱਜ ਜਿਹੜੀ ਵੀਡੀਓ ਜਿਹੜੀ ਆ ਬੜੇ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਹੜੀ ਦਿਖਾਉਨੇ ਆ ਪੰਗਾ ਕਿੰਨਾ ਪਿਆ। ਸੀਆਈਏ ਸਟਾਫ ਦੇ ਮੁਲਾਜ਼ਮ ਦਾ ਪਿਆ ਨਾਕੇ ਦੇ ਪੁਲਿਸ ਵਾਲੇ ਨਾਲ ਪੰਗਾ। ਆਓ ਤੁਹਾਨੂੰ ਦਿਖਾਉਂਦੇ ਆ ਵੀਡੀਓ। ਅੱਜ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਬੜੇ ਜ਼ੋਰ ਸ਼ੋਰ ਨਾਲ ਹੋ ਰਿਹਾ ਹੈਗੀ ਆ। ਉਹ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਔਰ ਬੈਲ ਵੀ ਜ਼ਰੂਰ ਦਬਾਉਣੀ ਆ ਜੀ।
ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਕਹੀ, ਤੂੰ ਉਦੋਂ ਵੀ ਗੱਡੀ ਨੂੰ ਜਾਲੀਆਂ ਲਾਈਆਂ, ਸਾਈਡ ਤੇ ਲਾ।
ਮੇਰਾ ਜੀ ਕਰਦਾ ਮੈਂ ਯਾਰ ਜਾਲੀਆਂ ਅਦੇ ਜਾਲੀਆਂ ਕਰ ਤੁਹਾਨੂੰ ਜਾਲੀਆਂ ਕਰਕੇ ਰੋਕਿਆ ਨਾ, ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਗੱਡੀ।
ਮੈਂ ਲਾਈਆਂ ਯਾਰ, ਫੇਰ ਆਹੋ, ਤੇ ਤੂੰ ਕਹਿੰਦਾ ਸਾਈਡ ਤੇ, ਇਹ ਕੀ ਗੱਲ ਹੋਈ?
ਮੈਂ ਯਾਰ ਤੁਸੀਂ ਉਦੋਂ ਫੇਰ ਲੰਘੇ ਨਾ। ਆ ਮੈਂ ਸਾਈਡ ਤੇ ਕਰ ਲਓ, ਪਿੱਛੇ ਗੱਡੀਆਂ ਵਾ।
ਮੁਲਾਜ਼ਮ ਤੂੰ,
ਪਿੱਛੇ ਗੱਡੀਆਂ
ਦੋ ਮਿੰਟ
ਮੁਲਾਜ਼ਮ ਹੀ ਮੈਂ ਆ।
ਰਸ਼ ਲੱਗਾ।
ਜੇ ਸਾਈਡ ਤੇ ਕਰ
ਸਾਨੂੰ ਸਾਨੂੰ
ਤੇਰੀ ਗੱਡੀ ਕਿੱਥੇ? ਹੁਣੇ ਲੱਗੀਆਂ।
ਸਾਈਡ ਤੇ ਨਹੀਂ ਕਰ ਸਕਦੇ,
ਤੇਰੇ ਮੂੰਹ ਤੇ ਨਹੀਂ
ਤੇਰੀ ਗੱਡੀ ਕਿੱਥੇ ਆ?
ਸਾਈਡ ਤੇ ਨਹੀਂ ਕਰ ਸਕਦੇ।
ਲਿਖਿਆ ਮੁਲਾਜ਼ਮ ਯਾਰ।
ਤੇਰੀ ਗੱਡੀ ਕਿੱਥੇ ਆ?
ਤੂੰ ਵਰ ਤੂੰ
ਮੇਰੀ ਗੱਡੀ ਮੈਂ ਟਰੱਕ ਲਿਆਂਦਾ।
ਟਰੱਕ ਲਿਆਂਦਾ ਨਾ।
ਵਰਦੀ ਪਾਈ ਆ?
ਹਾਂ,
ਵਰਦੀ ਪਾਈ ਆ?
ਉਹ ਭਾਜੀ, ਮੈਂ ਵਰਦੀ ਚ ਹੁੰਦਾ ਹੀ ਨਹੀਂ ਆ, ਮੈਂ ਅੱਜ ਤੱਕ ਨਹੀਂ ਪਾਈ।
ਆ ਨਹੀਂ ਹੁੰਦਾ ਨਾ ਫਿਰ ਆਇਡੈਂਟੀ ਕਾਰਡ ਕੱਢ, ਕਿਹਦੇ ਨਾਲ ਲੱਗਾ, ਕੌਣ ਆ ਸਾਨੂੰ ਪਤਾ।
ਅਸੀਂ ਵਰਦੀ ਜਾਣਾ ਸਾਡੀ ਉਦੋਂ ਉਹ
ਡੀਐਸਪੀ ਨਾਗਰਾ ਸਾਹਿਬ ਨਾਲ ਲੱਗਾ, ਦੱਸੋ।
ਡੀਐਸਪੀ ਨਾਗਰਾ ਸਾਹਿਬ ਨਾਲ ਲੱਗਾ, ਉਹਦਾ ਨੰਬਰ ਨੰਬਰ ਦੇ ਨਾਗਰਾ ਸਾਹਿਬ
ਹਾਂ, ਆਪਰੇਸ਼ਨ ਟੀਮ 'ਚ
ਲਿਆਓ ਗੱਲ ਕਰ ਲੈਣਾ,
ਦਾ।
ਲਿਖ ਲਾ,
ਨਹੀਂ ਨਹੀਂ ਗੱਲ ਕੀ ਕਰਦੇ ਉਹ
ਲਿਆਓ ਗੱਲ ਕਰ।
ਮੈਂ ਗੱਲ ਕਰਾ ਦਿੰਦਾ।
ਆਹੋ, ਤੁਹਾਨੂੰ ਕੀ ਮਾੜਾ ਕਹਿੰਦਾ ਪਿੱਛੇ ਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣ ਨਾਲ ਫਿਰ ਗੱਡੀਆਂ
ਉਹ
ਜਾ
ਖਲੋ ਗਈਆਂ।
ਨਹੀਂ ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ,
ਕਰਾ ਕਰ।
ਹਾਂਜੀ,
ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ,
ਉਹ
ਚੱਲ ਠੀਕ ਹੈ,
ਠੀਕ ਹੈ ਨਾ?
ਲਵਾ ਦੂ ਕੋ ਅਫਸਰ ਆ ਗਿਆ ਕੋਈ ਚੰਗਾ ਤੇ
ਲਵਾ ਲਵਾ ਲਾਂਗੇ, ਕੋਈ ਨਹੀਂ ਗੱਲ।
ਉਹ ਭਰਾ ਜੀ, ਮੈਂ ਵੀ ਅਫਸਰਾਂ ਨਾਲ
ਅੱਗੇ ਵਾਂਗੂ ਕੋਈ
ਕੋਈ ਟੱਕਰ ਜੂ ਉਹ ਜਾਂ
ਲੱਗਾ ਵਾਂ।
ਕੋਈ ਨਹੀਂ।
ਕੋਈ ਫਿਰ ਲਵਾ ਲੂ ਆਪੇ।
ਆਹੋ, ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ? ਕਮਾਲ ਹੋਈ ਪਈ ਹੈ।
ਯਾਰ ਸੀ ਆਈ ਸਾਨੂੰ ਤੇਰੇ ਮੂੰਹ ਤੇ ਲਿਖਿਆ ਤੇਰੇ ਕੋਲ ਸੀ ਆਈ ਲੱਗਾ। ਉਹ ਗੱਲ ਤੇ ਚਾਹੀ ਤਰ੍ਹਾਂ ਕਰਨਾ ਤੂੰ ਤੇ ਤੂੰ ਉਹਦੇ ਨਾਲ ਵੇਰ ਨਹੀਂ ਲੱਗ ਪਿਆ ਤੂੰ ਇਹ ਤੂੰ ਉਧਰ ਨਹੀਂ
ਉਹ ਮੈਂ ਇਹਨੂੰ ਵੀਹ ਵਾਰੀ ਦੱਸਿਆ, ਇਹਨੂੰ ਕਿੰਨੀ ਵਾਰੀ ਦੱਸਾਂ? ਇਹ ਮੈਨੂੰ ਆਂਦਾ ਵਾ ਵੀ ਤੈਨੂੰ ਮੈਂ
ਤੁਹਾਨੂੰ
ਡੱਕਿਆ
ਉਦੋਂ ਵੇਖਿਆ।
ਤੁਹਾਨੂੰ ਕਿਹੜੀ ਗੱਲ ਮੈਂ ਰੋਕਿਆ? ਮੈਂ ਸਾਈਡ ਤੇ ਖਲੋਤਾ, ਇਹਨੇ ਰੋਕਿਆ ਕਿਉਂਕਿ ਰੋਕਿਆ ਕੀ ਕਰਨ ਨੂੰ ਰੋਕਿਆ ਕੀ
ਉਹ ਯਾਰ ਤੂੰ ਤੂੰ ਮੈਨੂੰ ਇਹ ਗੱਲ, ਉਹ ਮੇਰੀ ਗੱਲ ਸੁਣ
ਹੈਂ।
ਕਰਨ ਨੂੰ ਕਿਉਂ ਜਾਲੀਆਂ ਲੱਗੀਆਂ?
ਮੇਰਾ ਭਰਾ, ਤੂੰ ਸਿਟੀ 'ਚ ਇੱਥੇ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹਾਂ ਨਾ।
ਹਾਂਜੀ ਹਾਂਜੀ,
ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਵੀ ਸਾਈਡ ਤੇ ਲਾ, ਤੂੰ ਉਦੋਂ ਵੀ ਲਾਈ, ਮੈਂ ਸਾਰੀਆਂ ਗੱਡੀਆਂ ਨੂੰ ਲੱਗੀ ਹੈ।
ਮੈਂ ਸਾਈਡ ਤੇ ਨਾਲ ਪਿੱਛੇ ਤੁਹਾਡੀ ਬ੍ਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ।
ਉਹ ਮੈਡਮ, ਮੇਰੀ ਵੀਡੀਓ ਬਣਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ,
ਹੈਲੋ, ਮੇਰੀ ਸੁਣ
ਹੈਲੋ,
ਠੀਕ ਹੈ ਨਾ?
ਗੱਲ, ਮੇਰੇ ਨਾਲ ਜ਼ਿਆਦਾ ਨਹੀਂ
ਐਡੀ ਕਿਹੜੀ ਗੱਲ ਆ?
ਵੇ ਕੇ ਬਹਿ ਜਾ ਨਹੀਂ
ਆਹੋ,
ਆਕੜਨਾ।
ਤੇ ਮੈਂ
ਐਡੀ ਕਿਹੜੀ ਗੱਲ ਆ?
ਥੱਪੜ ਇਹੋ ਮੁਲਾਜ਼ਮ ਹੋਏਗਾ, ਆਪਣੀ ਜਗ੍ਹਾ
ਚਾਪੜ ਨਾ ਲਈਏ ਤੈਨੂੰ।
ਹੋਰ ਕੀ ਆ,
ਹੋਏਗਾ, ਠੀਕ ਆ?
ਆ ਮੇਰੀ ਵੀਡੀਓ ਨਹੀਂ ਬਣਾਉਣੀ
ਮੁਲਾਜ਼ਮ ਅਗਰ ਆਪਣੀ ਜਗ੍ਹਾ ਅਸੀਂ ਵਰਦੀ ਪਾ ਕੇ ਖਲੋਤੇ, ਅਸੀਂ ਨਹੀਂ ਮੁਲਾਜ਼ਮ ਯਾਰ,
ਬਣਾਣੀ ਕਿਉਂ ਨਹੀਂ ਆ? ਐ ਅਸੀਂ ਆਪਣੀ
ਯਾਰ, ਮੈਂ ਵੀ ਏਦਾਂ
ਹੱਦ ਹੋਈ ਆ।
ਡਿਊਟੀ ਕਰਨ ਦੇ।
ਨਾ ਵਾ, ਕਮਾਲ ਹੋਈ ਤੇਰੇ ਵਾਲੀ,
ਜਿੱਦਾਂ
ਤੂੰ ਕੱਲਾ ਹੀ ਮੁਲਾਜ਼ਮ ਆ
ਤੂੰ ਵੀਡੀਓ ਬਣਾਈ ਜਾਓਗੇ ਮੇਰੀ।
ਤੈਨੂੰ ਕੀ ਕਿਹਾ ਤਾਂ ਤੂੰ ਕੱਲਾ ਮੁਲਾਜ਼ਮ ਹੈ?
ਹੋਰ ਕਿਤੇ ਡਿਊਟੀ ਨਹੀਂ ਲਾਉਣਾ ਪਏ ਤੈਨੂੰ।
ਯਾਰ ਮੈਂ ਲਾਉਣੀ ਹੈ ਜਾਲੀਆਂ ਤੇ ਤੇਰਾ ਜ਼ੋਰ ਹੈ ਤੇ ਲਵਾ ਲੈ, ਨਹੀਂ ਲਾਉਣੀਆਂ ਮੈਂ।
ਕਿਉਂ ਲਾਉਣੀਆਂ ਜਾਲੀਆਂ ਤੂੰ? ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ ਜਾਲੀਆਂ ਮੈਂ। ਚੱਲ ਠੀਕ ਖਲੋਤਾ ਰਹਿ ਫਿਰ, ਕੋਈ ਨਹੀਂ, ਚੱਕਰ ਲਾ ਲੈਣਾ ਮੈਂ ਕਿੱਧਰ ਮੈਨੂੰ ਜਾ ਕਦੋਂ ਆਉਣਾ।
ਆ ਜੈਡ ਬਲੈਕ ਵੀ ਹੋਈ ਓ। ਆਹੋ, ਆ ਵਿੱਚ ਸਾਲਟ ਪਈ ਮੇਰੇ ਤੇ ਪਵਾ ਦੇ।
ਬਾ ਠੀਕ ਪਾ ਦੇਣਾ, ਕੋਈ ਨਹੀਂ।
ਆਹੋ, ਤੂੰ ਵੱਡਾ ਮੁਲਾਜ਼ਮ ਹੈ।
ਸਾਲਟ ਪਈ ਆ, ਮੁਲਾਜ਼ਮ ਹੈ ਤੇ ਜਾਲੀਆਂ ਲਾ ਕੇ ਤੁਰੇ ਫਿਰਨਾ ਤੂੰ।
ਉਹ ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਤੇ ਕੀ ਕਰੇ? ਮੈਨੂੰ ਕੀ ਕਹਿ ਤਾ?
ਯਾਰ
ਕਦੋਂ ਵਾਲੇ
ਮੈਨੂੰ ਕੀ ਕਹਿ ਤਾ ਵਾ?
ਮੈਂ ਲਾਉਣੀ ਆ, ਮੈਂ ਲਾਉਣੀ ਆ,
ਐਸਐਚਓ ਨੂੰ ਸਰ ਜੀ, ਰਣਜੀਤ ਐਵਨਿਊ ਵਾਲੇ ਐਸਐਚਓ ਨੂੰ ਫੋਨ ਕਰ ਦੋ।
ਮੈਨੂੰ ਕੀ ਕਹਿ ਤਾ ਵਾ?
ਐਵੇਂ ਤੂੰ ਰੁਕੀ ਜਾਂਦਾ ਮੈਨੂੰ।
ਤੇ ਮੈਨੂੰ ਕੀ ਕਹਿ ਤਾ ਵਾ?
ਤੇ ਰੋਕਣਾ ਨਹੀਂ ਹੈ, ਜਾਲੀਆਂ
ਤੇ ਰੋਕਣਾ ਨਹੀਂ ਸਾਡਾ
ਓ
ਤੂੰ ਲਾ ਕੇ ਬੈਠਾ
ਨਾਕਾ
ਯਾਰ, ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਮੁਲਾਜ਼ਮ ਆ ਯਾਰ, ਮੈਂ ਕਿਸੇ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਫਿਰ ਤੇ
ਤੇ ਤੈਨੂੰ ਕੀ ਕਿਹਾ? ਕੀ ਕਿਹਾ? ਕਿਹਾ ਕੀ ਅਸੀਂ?
ਨਾ ਬੋਲ ਮੇਰਾ
ਹੋਰ ਦੱਸ ਕਿਹਾ
ਤੂੰ ਜਾਣ ਕੇ
ਭਰਾ, ਤੂੰ ਇੱਕ
ਕੀ ਆ ਤੈਨੂੰ?
ਬੈਸਨ ਨੇ ਸਾਡੇ ਨਾਲ।
ਕਿਹਾ ਕੀ ਹੋਰ?
ਜਣਾ ਬੋਲ ਲੋ ਫਿਰ ਤੇ ਐਵੇਂ ਬਚੀ ਜਾਂਦਾ। ਤੂੰ ਉਦਣ ਵੀ ਲਾਈਆਂ ਸੀ ਆ ਇੱਥੇ ਸਾਈਡ ਤੇ,
ਉਹ ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਝ ਕਹਿ ਤਾਂ ਨਹੀਂ ਨਾ ਦਿੱਤਾ ਆਪਾਂ।
ਤੇ ਕੋਈ ਚੰਗੀ ਬੋਲੀ ਬੋਲੇ ਫਿਰ।
ਤੇ ਕੀ ਚੰਗੇ ਕੀ ਕਰਾਂ ਮੈਂ?
ਉਹ ਭਰਾ ਮੇਰਿਆ, ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਮੇਰਾ ਭਰਾ, ਕੋਈ ਚੰਗੇ ਕੰਮ ਕਰੋ ਇੱਥੇ।
ਮੈਂ ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਲਓ, ਮਾੜੀ ਜਾਮ ਲੱਗ ਗਿਆ ਪਿੱਛੇ। ਹਾਂਜੀ ਹਾਂਜੀ ਦੱਸੋ ਕੀ ਚੰਗੇ ਕੰਮ ਕਰੀਏ?
ਆ ਇੱਕ ਮਿੰਟ ਮੇਰੀ ਗੱਲ ਸੁਣ, ਇੰਨਾ ਇਥੋਂ ਅਸਲਾ ਨਾ ਕਹਿੰਦਾ ਇੰਨਾ ਇਥੋਂ ਹੈਰੋ ਲੰਘਣ ਦੇ।
ਹਾਂ ਬੋਲੋ। ਤੇ ਚੈਕਿੰਗ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ, ਤਿੰਨ ਅਸਲੇ ਫੜੇ।
ਕਿੰਨੇ ਕੀ ਫੜਿਆ ਇਥੋਂ? ਕੀ ਫੜਿਆ?
ਰਣਜੀਤ ਐਵਨਿਊ ਜਾ ਕੇ ਪੁੱਛ, ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਦਿੱਤੇ ਇਥੋਂ।
ਕੀ ਰਿਕਵਰੀ ਕੀ ਕੀਤੀ ਤੂੰ ਅੱਜ ਤੱਕ? ਚਾਰ ਕੁਇੰਟਲ ਹੈਰੋਨ ਮੈਂ ਰਿਕਵਰ ਕਰਤੀ ਅਜੇ ਤੱਕ, ਤੂੰ ਕੀ ਕੀਤਾ?
ਤੇ ਮੈਂ ਕੀ ਕਰਾਂ, ਮੈਂ ਕੀ ਕਰਾਂ, ਮੈਂ ਕੀ ਕਰਾਂ ਤੈਨੂੰ?
ਫਿਰ ਐਵੇਂ ਰੋਕੀ ਜਾਂਦਾ ਮੈਨੂੰ।
ਤੂੰ ਆਪਣੀ ਜਗ੍ਹਾ ਲੱਗ, ਜਿਹੜੀ ਮੇਰੀ ਡਿਊਟੀ ਮੈਂ ਕਰਨਾ।
ਤੇ ਕਰੀ ਜਾ ਫਿਰ,
ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਤੇ ਕਰੀ ਜਾ। ਤੂੰ ਮੈਨੂੰ ਐਵੇਂ ਹੱਥ ਦੇਈ ਜਾਂਦਾ, ਅੱਗੇ ਹੋਈ ਜਾਣਾ ਮੇਰੇ।
ਜੇ ਮੈਨੂੰ ਮੈਂ ਲੱਗੂਗਾ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ। ਤੇ ਮੈਂ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ ਸਵੈਟ ਦੇ ਵਿੱਚ, ਤੇ ਮੈਂ ਨਹੀਂ ਰੋਕਦਾ।
ਉਹ ਤੇ ਫਿਰ ਐਵੇਂ ਮੇਰੇ ਮੇਰੇ ਤੇ ਗੱਲ ਹੀ ਤਤਾ ਹੋਈ ਜਾਣਾ। ਮੈਂ ਲਾਉਣੀ ਆ ਜਾਲੀਆਂ,
ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ, ਤੇ ਸਾਨੂੰ ਕੋਈ ਥੋੜਾ ਜਿਹਾ ਕਹੂਗਾ, ਇਹ ਕਿਹੜੀ ਗੱਲ ਆ?
ਐਵੇਂ ਜਾਲੀਆਂ ਜਾਲੀਆਂ ਕਰੀ ਜਾਂਦਾ। ਤੇ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੇ ਆ।
ਆਹ ਤੇ ਮੈਂ ਕਰਾਉਣ ਡਿਆ, ਜਾਲੀ ਲਾਓ ਫਿਰ।
ਮੈਂ ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ, ਬੈਠਾ ਰਹੋ।
ਤੂੰ ਸੱਦ ਲਾ ਜਿਹਨੂੰ ਸੱਦਣਾ, ਫਿਰ ਮੈਂ ਨਹੀਂ ਲਾਉਣੀ।
ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ, ਕੋਈ ਚੱਕਰ ਹੀ ਨਹੀਂ।
ਆਹ ਮੈਂ ਨਹੀਂ ਲਾਉਣੀ। ਆਹ ਜਿੰਨਾ ਚਿਰ ਮਰਜ਼ੀ ਖਲੋਤਾ ਰਹਿ, ਮੈਂ ਜਾਲੀਆਂ ਨਹੀਂ ਲਾਉਣੀਆਂ।
ਆਪਰੇਸ਼ਨ ਕੀਤਾ ਤੁਸੀਂ ਤੇ ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਹੈ, ਤੁਸੀਂ ਮੇਰੇ ਤੇ ਸਹਾਨ ਕਰਨਾ ਵਾ, ਤੁਹਾਡੀ ਡਿਊਟੀ ਆਪਰੇਸ਼ਨ ਦੀ ਡਿਊਟੀ ਤੁਹਾਡੀ।
ਉਹ ਯਾਰ, ਮੈਂ ਨਹੀਂ ਲਾਉਣੀਆਂ ਜਾਲੀਆਂ। ਤੂੰ ਕੌਣ ਹੁੰਦਾ ਮੇਰੀਆਂ ਜਾਲੀਆਂ ਲਵਾਉਣ ਵਾਲਾ? ਕਾਂਸਟੇਬਲ ਹੀ ਹੈ ਨਾ ਤੂੰ ਵੀ, ਕਾਂਸਟੇਬਲ ਹੈ ਨਾ ਤੂੰ।
ਮੈਂ ਲਵਾਉਣੀ ਆ ਤੇ ਕਿਉਂ ਲਵਾਈਆਂ ਤੂੰ? ਕਿਉਂ ਲਵਾਈਆਂ? ਆਹੋ ਕਾਂਸਟੇਬਲ ਫਿਰ ਕਿਉਂ ਲਾਈਆਂ ਤੂੰ?
ਆ ਮੈਂ ਲਾਈਆਂ ਜਾਲੀਆਂ, ਫਿਰ ਲਵਾ।
ਕਿਉਂ ਲਾਈਆਂ?
ਨਹੀਂ ਲਾਉਣੀਆਂ ਮੈਂ, ਨਹੀਂ ਲਾਉਣੀਆਂ ਮੈਂ।
ਕਿਉਂ ਲਵਾਉਂਗਾ ਮੈਂ? ਲਵਾਉਂਗਾ, ਲਵਾਉਂਗਾ, ਫਿਰ ਬਾਹਰ ਕਰੂੰਗਾ ਤੈਨੂੰ।
ਲਵਾ ਫਿਰ। ਮੈਂ ਨਾ ਲਵਾ ਫਿਰ, ਲਵਾ।
ਕੋਈ ਨਹੀਂ ਚੱਕਰ, ਥੱਲੇ ਆਓ ਪਹਿਲਾਂ, ਥੱਲੇ ਆਓ।
ਨਹੀਂ ਹੋਣਾ ਥੱਲੇ ਮੈਂ।
ਚੱਲ ਠੀਕ, ਕੋਈ ਨੀ, ਲਵਾ।
ਆਹੋ
ਆਪਰੇਸ਼ਨ ਕਰਦੇ ਸਾਡੇ ਸਾਨ ਕਾਂਡੇ, ਤੁਸੀਂ ਡਿਊਟੀ ਕਾਂਡੇ, ਆਪਣੀ ਡਿਊਟੀ ਕਾਂਡੇ।
ਆ ਯਾਰ, ਓਏ ਬਕਵਾਸ ਥੋੜੀ ਜਿਹੀ ਆਪਣੀ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਾਂ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ ਕੀ ਗੱਲ ਆ?
ਮੈਂ ਦੱਸਦਾ ਫਿਰ, ਮੈਂ ਡਿਪਟੀ ਸਾਹਿਬ ਨੂੰ ਲਾਉਣਾ ਫੋਨ।
ਲਾਲਾ ਲਾ ਫੋਨ ਜਿਹਨੂੰ ਲਾਉਣਾ ਲਾ
ਲਾਲਾ
ਤੂੰ
ਫੋਨ,
ਜਿਹਨੂੰ ਲਾਉਣਾ।
ਵੱਡਾ ਇਹ ਗੱਲਾਂ ਕਰਨ ਵਾਲਾ ਵੀ ਆਪਰੇਸ਼ਨ ਕਰਨੇ ਆ, ਸਾਹਣ ਕਰਨੇ ਵਾ।
ਜਿਹਨੂੰ ਲਾਉਣਾ। ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਬਕਵਾਸ ਵਾਲਾ ਕੀ ਕੰਮ ਆ? ਮੈਂ ਬਕਵਾਸ ਕਿਹਾ?
ਆਹ ਕੀ ਕਰਨੇ ਨੂੰ? ਸਾਹਣ ਸਾਹਣ ਵਾਲੀ
ਮੈਂ ਬਕਵਾਸ ਵਾਲਾ ਕੰਮ ਮੈਂ
ਅਸੀਂ ਡਿਊਟੀ ਅਸੀਂ
ਕਿਹੜੀ ਗੱਲ ਹੁੰਦੀ?
ਸਾਡੇ ਸਾਨ ਕਾਂਡੇ ਜੇ,
ਡਿਊਟੀ ਕਰਨਾ ਇੱਥੇ।
ਓ ਮੇਰੀ ਸੁਣ ਗੱਲ, ਥੋੜਾ ਜਿਹਾ ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ।
ਅਸੀਂ ਡਿਊਟੀ ਆਪਣੀ ਕਾਂਡੇ ਆ। ਮੈਂ ਸਾਨ ਕਾਂਡੇ, ਮੈਂ ਮੈਂ ਮਹਿਕਮੇ ਸਾਨ ਕਾਂਡੇ ਮੈਂ ਮਹਿਕਮੇ ਹਿਸਾਬ ਕਾਂਡੇ। ਕੋਈ ਚੱਕਰ ਨਹੀਂ, ਲਾ ਲਓ ਜਿਹਨੂੰ ਫੋਨ ਲਾਉਣਾ।
ਆਹੋ ਕਰਨਾ। ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਈਆਂ, ਲਾ ਸਾਈਡ ਤੇ। ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਮੇਰੇ ਜਾਲੀਆਂ ਲੱਗੀਆਂ, ਮੈਂ ਲਾਉਣੀਆਂ, ਤੂੰ ਨਹੀਂ ਲਵਾ ਸਕਦਾ।
ਤੁਸੀਂ ਦੱਸ ਲਓ, ਕੋਈ ਨਹੀਂ, ਸਾਡੇ ਚਾਰ ਪੰਜ ਮੁਲਾਜ਼ਮ, ਅਸੀਂ ਦੱਸਾਂ
ਉਹਨਾਂ ਨੇ ਤੁਹਾਨੂੰ ਇਹ ਨਹੀਂ
ਓ
ਕੀ ਕਿਹਾ ਤੁਸੀਂ।
ਕਿਹਾ, ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਨਾ ਜਿਨ੍ਹਾਂ ਨੇ
ਯਾਰ, ਜੋ ਤੂੰ ਦੱਸਣਾ ਲਾ ਦੇ, ਫਿਰ ਲਾ ਫੋਨ, ਕਰ ਗੱਲ,
ਲਿਆ ਗੱਲ ਕਰਾ ਜਿਹਨਾਂ
ਉਦਣ,
ਕਰ ਗੱਲ ਕਰ।
ਕਰਨੀ ਤੇ ਲਿਆ ਗੱਲ ਹੈਲੋ।
ਉਹਨਾਂ ਨੇ ਇਹ ਕਿਹਾ ਤੁਸੀਂ ਉਦਣ ਵੀ ਭਰਾ ਜਾਲੀਆਂ ਲਾਈਆਂ ਸੀ ਨਾ।
ਮੈਡਮ, ਮੈਂ ਲਾਉਣਾ ਵਾ, ਮੈਂ ਮੈਂ ਆਪਣੀ ਕੰਮ ਨੂੰ ਲਾਉਣਾ ਕਿਸੇ ਨੂੰ।
ਹਾਂ ਠੀਕ ਆ, ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ।
ਆਹੋ, ਤੁਸੀਂ ਮਹਿਕਮੇ ਦਾ ਕੰਮ ਕਰਨਾ, ਮੈਂ ਵੀ ਮਹਿਕਮੇ ਤੇ ਰਿਹਾ।
ਲਾਉਣਾ ਇਹ ਗੱਲ ਤਮੀਜ਼ ਨਾਲ ਤੇ ਕਰ ਵੀ ਮੈਂ
ਠੀਕ ਆ, ਤੂੰ ਆਕੜਨ ਲਿਆ ਇੱਥੇ ਸਗੋਂ ਹੀ, ਨਾਲੇ ਤਮਾਸ਼ਾ
ਉਹ ਤੂੰ ਨਹੀਂ
ਸੀਆਈਏ ਲੱਗਣਾ
ਲਾਇਆ ਵਾਧੂ ਦਾ ਮੁਲਾਜ਼ਮ ਹੋ ਕੇ।
ਬੋਲੀਦਾ ਹੁੰਦਾ ਮੈਡਮ, ਤੂੰ ਨਹੀਂ ਬੋਲੀਦਾ ਹੁੰਦਾ।
ਠੀਕ ਆ, ਤੇ ਤੂੰ ਉਹਨੂੰ ਕਿੰਨੀ ਕੁ ਇੱਜ਼ਤ ਦਿੱਤੀ?
ਤੂੰ ਕੀ ਕਰਨੀ ਹੈ?
ਤੂੰ ਕਿੰਨੀ ਕੁ ਇੱਜ਼ਤ ਦੇ ਇੰਨਾ ਪਹਿਲਾਂ?
ਤੂੰ ਤੂੰ ਕੀ ਹੁੰਦਾ ਵਾ? ਤੂੰ ਕੀ ਹੁੰਦਾ ਵਾ?
ਕਿੰਨੀ ਕੁ ਇੱਜ਼ਤ ਦਿੰਦੇ ਤੁਸੀਂ? ਕਿੰਨੀ ਕੁ ਇੱਜ਼ਤ ਦਿੰਦੇ ਅਗਲੇ ਨੂੰ?
ਵੀਡੀਓ ਪਾਉਂਦੇ ਫਿਰ ਵਿੱਚੇ ਤੁਹਾਡਾ ਵੀ ਤੂੰ ਆਉਣ ਹੀ ਦਿਆ।
ਹਾਂ ਠੀਕ ਆ, ਠੀਕ ਆ, ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ, ਕਿੰਨਾ ਕਿੱਦਾਂ ਬੋਲਣਾ।
ਆਹੋ, ਮੈਂ ਬੜੇ ਪ੍ਰੇਮ ਨਾਲ ਬੋਲਿਆ ਵਾ ਵੀ ਵੀਰ, ਮੈਂ ਆਪਰੇਸ਼ਨ ਟੀਮ 'ਚ ਲੱਗਾ।
ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ।
ਠੀਕ ਹੈ, ਵਿੱਚ ਆ ਤੇ ਤੁਸੀਂ ਜੋ ਕਰਨਾ ਕਰ ਲਓ।
ਹਾਂ ਠੀਕ ਆ,
ਆਹੋ,
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ।
ਤੁਸੀਂ ਬਣਾਉਂਦੇ ਜੇ ਆਪਣਾ ਤਮਾਸ਼ਾ ਆਪ ਆ।
ਠੀਕ ਆ, ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ?
ਮੈਡਮ, ਮੇਰੀ ਗੱਲ ਸੁਣੋ।
ਉੱਤੋਂ ਤੁਸੀਂ ਕਹਿਣ ਦੇ ਵਿੱਚ ਏ ਕੇ ਸੰਤਾਲੀ ਰੱਖੀ ਆ ਹੈ।
ਹਾਂ ਹਾਂ ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਲਾਂ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿਤਾ ਉਹਨੂੰ?
ਮੈਂ ਖਵਾਲਾਂ?
ਤੁਸੀਂ ਧਮਕਾਉਂਦੇ ਮੇਰੇ ਕੋ ਵੀ ਏ ਕੇ ਸੰਤਾਲੀ ਹੈਗੀ, ਇਹ ਕੀ ਗੱਲ ਆ?
ਉਹ ਜ- ਇਹ ਵੀਡੀਓ ਦੇ ਵਿੱਚ ਹੀ ਆ ਵੀ ਮੈਂ ਕੀ ਗਿਆ।
ਵੀਡੀਓ ਫਿਰ ਸਾਰਾ A to Z record ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ।
ਆ ਬਸ ਠੀਕ, ਵਿਖਾ ਲੈ, ਵਿਖਾ ਲਈ।
ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਮੁਲਾਜ਼ਮ ਹੋ ਕੇ ਤੁਸੀਂ ਮੁਲਾਜ਼ਮਾਂ ਨਾਲ ਬੈਠ ਜਾਂਦੇ।
ਉਹ ਭਰਾ ਮੇਰੇ, ਫਿਰ ਮੁਲਾਜ਼ਮ ਨਾਲ ਕੋਆਪਰੇਟ ਤੇ ਕਰੋ।